ਜੀ ਡੇਲੀ ਪੋਸਟ ਦੇਖ ਰਹੇ ਹੋ ਤੇ ਅੱਜ ਹੀ ਜਿਹੜਾ ਹੈ Beas ਸਟੇਸ਼ਨ ਤੇ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ ਵੰਦੇ ਭਾਰਤ ਜਿਹੜੀ ਹੈ ਟ੍ਰੇਨ ਹੈ ਉਹ ਸਾਡੇ Beas ਸਟੇਸ਼ਨ ਤੇ ਜਿਹੜਾ ਪਹੁੰਚ ਚੁੱਕਿਆ ਹੈ, ਜੋ ਕਿ ਰਾਧਾ ਸੁਆਮੀ ਡੇਰਾ Beas ਹੈ ਜਿਹੜਾ ਉੱਥੇ ਪਹੁੰਚ ਚੁੱਕੀ ਹੈ। ਤੁਸੀਂ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਕਿ ਜਿਹੜਾ welcome ਜਿਹੜਾ ਹੈ ਉਸ ਦੀ ਕਰਨ ਵਾਸਤੇ ਜਿਹੜੇ ਇੱਥੇ ਲੀਡਰ ਸਾਹਿਬਾਨ ਜਿਹੜੇ ਉਹ ਵੀ ਇੱਥੇ ਪਹੁੰਚੇ ਹੋਏ ਨੇ, ਬੀਜੇਪੀ ਦੇ ਨੇਤਾ ਜਿਹੜੇ ਉਹ ਵੀ ਪਹੁੰਚੇ ਹਨ, ਜਿਹੜਾ ਕਿ ਅੱਜ ਇੱਥੇ ਇੱਥੇ ਆਉਣਾ ਹੋ ਰਿਹਾ ਵੰਦੇ ਭਾਰਤ ਦਾ। ਤੁਸੀਂ ਜਿਹੜੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਦੇਖ ਸਕਦੇ ਹੋ ਕਿ ਵੰਦੇ ਭਾਰਤ ਜਿਹੜੀ ਹੈ ਉਹ ਤਸਵੀਰ ਜਿਹੜੀ ਹੈ ਦੇਖ ਰਹੇ ਹੋ ਤੁਸੀਂ, Beas ਜਿਹੜੀ ਹੈ ਇਸ ਦਾ ਬਿਲਕੁਲ ਜਿਹੜਾ welcome ਜਿਹੜਾ ਹੋ ਰਿਹਾ ਵੰਦੇ ਭਾਰਤ ਟ੍ਰੇਨ ਦਾ। ਬੱਚਿਆਂ ਵੱਲੋਂ ਜਿਹੜਾ ਇਸ ਦੇ ਉੱਪਰ ਫੁੱਲ ਸੁੱਟੇ ਜਾ ਰਹੇ ਨੇ, ਇਸ ਦਾ welcome ਜਿਹੜਾ ਕੀਤਾ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੰਦੇ ਭਾਰਤ ਜਿਹੜੀ ਇੱਥੇ ਪਹੁੰਚ ਚੁੱਕੀ ਹੈ। ਵੰਦੇ ਭਾਰਤ ਜਿਹੜੀ ਟ੍ਰੇਨ ਹੈ ਉਹ ਬਿਲਕੁਲ ਇੱਥੇ ਪਹੁੰਚੀ ਹੋਈ ਹੈ। ਬੱਚਿਆਂ ਵੱਲੋਂ ਜਿਹੜਾ ਹੈ welcome ਕੀਤਾ ਗਿਆ, ਹੱਥਾਂ ਦੇ ਵਿੱਚ ਤਿਰੰਗੇ ਜਿਹੜੇ ਫੜੇ ਹੋਏ ਨੇ ਬੱਚਿਆਂ ਦੇ, ਬੱਚਿਆਂ ਵੱਲੋਂ ਜਿਹੜਾ welcome ਕੀਤਾ ਜਾ ਰਿਹਾ। ਬੱਚੇ ਦੇਖੋ ਜਿਹੜਾ ਵੰਦੇ ਭਾਰਤ ਜਿਹੜੀ ਹੈ ਟ੍ਰੇਨ ਉਸ ਦਾ ਜਿਹੜਾ welcome ਕਰ ਰਹੀ ਹੈ। ਕਾਫੀ ਲੀਡਰਸ਼ਿਪ ਜਿਹੜੀ ਬੀਜੇਪੀ ਦੀ, ਜਿਵੇਂ ਕਿ ਰਵਨੀਤ ਬਿੱਟੂ ਜੀ, ਅਸ਼ਵਨੀ ਜੀ ਹੁਣਾਂ ਦਾ ਵੀ ਵਿੱਚ ਜਿਹੜਾ ਆ ਇਸ ਦੇ ਵਿੱਚ ਜਿਹੜਾ ਆਉਣਾ ਹੋਇਆ ਤਾਂ ਉਹ ਵੀ ਵਿੱਚ ਇਸ ਦੇ ਜਿਹੜੀ ਟ੍ਰੇਨ ਦੇ ਵਿੱਚ ਬਿਰਾਜਮਾਨ ਨੇ। ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਟ੍ਰੇਨ ਹੈ ਉਹ ਬਿਲਕੁਲ ਜਿਹੜੀ ਹੈ Beas ਜਿਹੜੀ ਹੈ ਪਹੁੰਚ ਚੁੱਕੀ ਹੈ। ਤਾਂ ਵੱਡੀ ਲੀਡਰਸ਼ਿਪ ਜਿਹੜੀ ਹੈ ਉਸ ਦਾ ਜਿਹੜਾ ਸਵਾਗਤ ਜਿਹੜਾ ਫੁੱਲ ਨੂੰ ਬਰਸਾ ਕੇ ਦਾ ਹੋ ਰਿਹਾ ਹੈ। ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਜਿਹੜੀ ਹੈ ਜ਼ਰੂਰ ਕਰਾਂਗੇ। ਸਭ ਤੋਂ ਪਹਿਲਾਂ ਤਾਂ Beas ਦੇ ਵਿੱਚ ਟ੍ਰੇਨ ਪਹੁੰਚੀ ਹੈ ਜੀ ਅੱਜ ਵੰਦੇ ਭਾਰਤ ਜਿਹੜੀ ਚਲਾਈ ਗਈ, ਕੀ ਕਹਿਣਾ ਜੀ?
ਇਹ ਬਹੁਤ ਇਤਿਹਾਸਿਕ ਦਿਨ ਹੈ। ਨਰਿੰਦਰ ਭਾਈ ਮੋਦੀ ਜੀ ਨੂੰ ਧੰਨਵਾਦ ਹੈ ਔਰ ਜਿਨ੍ਹਾਂ ਨੇ ਮਾਂ ਵੈਸ਼ਨੋ ਦੇਵੀ ਤੋਂ ਅੰਮ੍ਰਿਤਸਰ ਤੱਕ ਦਾ ਵੰਦੇ ਭਾਰਤ ਦੀ ਸ਼ੁਰੂਆਤ ਕੀਤੀ ਹੈ ਔਰ Beas ਦਾ ਆਪਣਾ ਇੱਕ ਮਹੱਤਵ ਹੈ। ਅੰਮ੍ਰਿਤਸਰ ਪੰਜਾਬ ਦੀ ਧਾਰਮਿਕ ਰਾਜਧਾਨੀ ਹੈ। ਅੰਮ੍ਰਿਤਸਰ ਦਾ ਨਾਂ ਆਉਂਦੇ ਹੀ ਗੋਲਡਨ ਟੈਂਪਲ ਸਾਹਿਬ, ਸ਼੍ਰੀ ਦੁਰਗਿਆਣਾ ਮੰਦਿਰ, ਵਾਲਮੀਕੀ ਤੀਰਥ, ਇਹਦੇ ਨਾਲ ਨਾਲ ਜਲਿਆਂਵਾਲਾ ਬਾਗ, ਬਾਘਾ ਬਾਰਡਰ, ਸੂਰਵੀਰਤਾ ਔਰ ਧਰਮ ਦੀ ਰਾਜਧਾਨੀ ਸਾਡਾ ਅੰਮ੍ਰਿਤਸਰ ਹੈ। ਇਹਦੇ ਨਾਲ ਹੀ ਜਿਹੜੇ ਵੈਸ਼ਨੋ ਦੇਵੀ ਮਾਂ ਦਾ ਔਰ ਕਟਰਾ ਦਾ ਜ਼ਿਕਰ ਆਉਂਦਾ ਹੈ, ਇਹ ਮੈਨੂੰ ਲੱਗਦਾ ਹੈ ਕਿ ਦਿਲਾਂ ਦਾ ਜੋੜ ਹੈ ਔਰ Beas ਦੇ ਅੰਦਰ ਇਹਦਾ ਸਟਾਪੇਜ ਜਿਹੜਾ ਮਿਲਿਆ ਹੈ, ਇਹ ਆਪਣੇ ਆਪ 'ਚ ਹੀ ਪੰਜਾਬ ਦੇ ਲਈ ਬਹੁਤ ਸੁਖਦ ਹੈ। ਪੰਜਾਬ ਦੇ ਲਈ ਮੋਦੀ ਸਾਹਿਬ ਨੇ ਇੱਕ ਹੋਰ ਤੋਹਫਾ ਦਿੱਤਾ ਹੈ। ਇਹਦੇ ਲਈ ਮੋਦੀ ਸਾਹਿਬ ਦਾ, ਉਹਨਾਂ ਦੇ ਮੰਤਰੀ ਅਸ਼ਵਨੀ ਵੈਸ਼ਨਵ ਜੀ ਦਾ, ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦਾ ਅਸੀਂ ਆਭਾਰ ਪ੍ਰਗਟ ਕਰਦੇ ਹਾਂ।
ਹਾਂਜੀ ਬਿਲਕੁਲ, ਅਸ਼ਵਨੀ ਕੁਮਾਰ ਹੋਣਾ ਦਾ ਜਿਹੜਾ welcome ਜਿਹੜਾ ਇੱਥੇ ਕੀਤਾ ਜਾ ਰਿਹਾ। ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਗੱਲਬਾਤ ਕਰਨ ਦੀ ਜਿਹੜੀ ਆ ਕੋਸ਼ਿਸ਼ ਹੋਰ ਵੀ ਜਿਹੜੀ ਕਰਾਂਗੇ ਕਿ ਇੱਥੇ ਜਿਹੜੀ ਆ ਲੀਡਰਸ਼ਿਪ ਜਿਹੜੀ ਪਹੁੰਚੀ ਹੋਈ ਹੈ, ਕਿ ਜਿਵੇਂ ਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਮਨਜੀਤ ਸਿੰਘ ਮੰਨਾ ਹੋਣਾ ਵੱਲੋਂ ਜਿਹੜਾ ਹੈ ਇੱਥੇ welcome ਜਿਹੜਾ ਕੀਤਾ ਗਿਆ। ਤਾਂ ਤਸਵੀਰਾਂ ਜਿਹੜੀਆਂ ਤੁਸੀਂ ਵੰਦੇ ਭਾਰਤ ਜਿਹੜੀਆਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਕਿੰਨੇ ਆਕਰਸ਼ਿਤ ਨੇ ਇਸ ਨੂੰ ਲੈ ਕੇ, ਹਰ ਕੋਈ ਇੱਕ ਜਿਹੜਾ ਇੱਥੇ ਫੋਟੋਗ੍ਰਾਫ ਜਿਹੜੀ ਆ ਉਹ ਵੀ ਕਰ ਰਿਹਾ ਹੈ। ਤਾਂ ਫੁੱਲਾਂ ਦੇ ਨਾਲ ਸਜਾਈ ਹੋਈ ਜਿਹੜੀ ਹੈ ਵੰਦੇ ਭਾਰਤ ਜਿਹੜੀ ਹੈ। ਤਕਰੀਬਨ ਇੱਕ ਗੱਲ ਹੋਰ ਜਿਹੜੀ ਹੈ ਦੱਸ ਦਈਏ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਿ ਇਹ ਟ੍ਰੇਨ ਜਿਹੜੀ ਹੈ ਇੱਕ ਦਿਨ ਦੇ ਵਿੱਚ ਜਿਹੜੀ ਹੈ ਇਹ ਜਿਹੜੀ ਇੱਕ ਦਿਨ ਦੇ ਵਿੱਚ ਹੀ ਜਿਹੜਾ ਸਮਾਂ ਜਿਹੜਾ ਆਪਣਾ ਪਾਸ ਕਰੂਗੀ। ਇੱਕ ਦਿਨ ਦੇ ਵਿੱਚ ਹੀ ਜਿਹੜੀ ਹੈ ਟ੍ਰੇਨ ਜਿਹੜੀ ਹੈ ਸ਼੍ਰੀ ਵੈਸ਼ਨੋ ਦੇਵੀ ਜਿਹੜੀ ਜਾਏਗੀ, ਤਾਂ ਅੰਮ੍ਰਿਤਸਰ ਦੇ ਵਿੱਚੋਂ ਜਿਹੜੀ ਹੈ ਟ੍ਰੇਨ ਜਿਹੜੀ ਚੱਲੇਗੀ, ਜੰਮੂ ਕਟੜਾ ਹੁੰਦੇ ਹੋਏ ਟ੍ਰੇਨ ਜਿਹੜੀ ਆਪਣਾ ਜਿਹੜਾ ਸਫ਼ਰ ਤੈਅ ਕਰੇਗੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਲਗਜ਼ਰੀ ਇਹਦੇ ਵਿੱਚ ਜਿਹੜੀਆਂ ਸੀਟਾਂ ਬਣਾਈਆਂ ਹੋਈਆਂ ਨੇ। ਯਾਤਰੀ ਵੀ ਸਾਡੇ ਵਿੱਚ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਜਿਹੜੀ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਤਾਂ ਤੁਹਾਡਾ ਬਿਆਸ ਦੇ ਵਿੱਚ welcome ਹੈ ਜੀ।
Thank you, thank you very much.
ਅੱਜ ਵੰਦੇ ਭਾਰਤ ਵਿੱਚ ਤੁਸੀਂ ਸਫ਼ਰ ਕਰ ਰਹੇ ਹੋ, ਕਿਵੇਂ ਦਾ ਲੱਗ ਰਿਹਾ?
ਬਹੁਤ ਅੱਛਾ ਲੱਗ ਰਿਹਾ ਜੀ, ਬਹੁਤ ਵਧੀਆ, ਬਹੁਤ ਇਹ ਉਪਰਾਲਾ ਬਹੁਤ ਅੱਛਾ। ਸਾਡੇ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਨੇ, ਉਹਨਾਂ ਦਾ ਇਹ ਬਹੁਤ ਅੱਛਾ ਉਪਰਾਲਾ ਔਰ ਸਪੈਸ਼ਲ ਉਹਨਾਂ ਯਾਤਰੀਆਂ ਦਾ ਜਿਹੜੇ ਵੈਸ਼ਨੋ ਮਾਤਾ ਦੇ ਮੰਦਿਰ ਦੇ ਦਰਸ਼ਨ ਕਰਨ ਜਾਂਦੇ ਨੇ, ਉਹਨਾਂ ਲਈ ਇਹ ਸੁਖਾਵਾਂ ਜਿਹੜਾ ਵਾ ਉਹ ਸਫ਼ਰ ਰਵੇਗਾ ਔਰ ਇਹ ਬਹੁਤ ਇੱਕ ਅੱਛਾ ਉਪਰਾਲਾ। ਅੱਜ Saint John Senior Secondary School Hoshiarnagar ਦੇ ਬੱਚੇ ਔਰ ਰਾਸ਼ਟਰੀ ਬਾਲ ਸਕੂਲ ਦੇ ਬੱਚੇ ਔਰ ਦਾ ਬਰਡ ਸਕੂਲ ਦੇ ਬੱਚੇ ਜਿਹੜੇ ਨੇ, ਉਹ ਇਸ ਟ੍ਰੇਨ ਨੂੰ ਲੈ ਕੇ ਅੰਮ੍ਰਿਤਸਰ ਨੂੰ ਜਾ ਰਹੇ ਨੇ।
ਹਾਂਜੀ ਬਿਲਕੁਲ, ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਜਿਹੜੇ ਨੇ ਹੱਥਾਂ ਦੇ ਵਿੱਚ ਤਿਰੰਗੇ ਫੜੇ ਹੋਏ ਨੇ। ਤਾਂ ਬਿਲਕੁਲ ਜਿਹੜੀਆਂ ਤਸਵੀਰਾਂ ਤੁਸੀਂ ਦੇਖੋ ਕਿ ਬੱਚੇ ਜਿਹੜੇ ਹੱਥਾਂ ਦੇ ਵਿੱਚ ਰਾਸ਼ਟਰੀ ਜਿਹੜਾ ਝੰਡਾ ਫੜ ਕੇ ਤਾਂ ਟ੍ਰੇਨ ਦਾ ਜਿਹੜਾ welcome ਕਰਦੇ ਹੋਏ ਨਜ਼ਰ ਜਿਹੜੇ ਆ ਰਹੇ ਨੇ। ਬੱਚਿਆਂ ਨਾਲ ਵੀ ਜਿਹੜੀ ਹੈ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਨਾਮ ਹੈ ਜੀ ਤੁਹਾਡਾ?
ਤਨੂਦੀਪ ਕੌਰ।
ਕਿੱਥੋਂ ਚੱਲ ਰਹੇ ਹੋ ਤੁਸੀਂ ਆਣ ਕੇ? ਕਿਹੜੀ ਕਿਹੜੀ ਜਗ੍ਹਾ ਤੋਂ ਤੁਸੀਂ ਆਏ ਹੋ?
ਅੰਮ੍ਰਿਤਸਰ।
ਹਾਂਜੀ, ਅੰਮ੍ਰਿਤਸਰ ਜਾ ਰਹੇ ਹੋ।
ਅੰਮ੍ਰਿਤਸਰ।
ਓਕੇ, ਵਧੀਆ ਲੱਗ ਰਿਹਾ ਇਸ ਟ੍ਰੇਨ ਦੇ ਵਿੱਚ ਬੈਠ ਕੇ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਇੱਥੇ ਹੈ।
ਵਧੀਆ ਹੈ ਬਿਲਕੁਲ। ਨੰਨੇ ਮੁੰਨੇ ਬੱਚੇ ਜਿਹੜੇ ਆਪਣੀ ਭਾਸ਼ਾ ਦੇ ਨਾਲ ਜਿਹੜਾ ਬਿਆਨ ਕਰ ਰਹੇ ਕਿ ਟ੍ਰੇਨ ਜਿਹੜੀ ਹੈ ਬਹੁਤ ਵਧੀਆ, ਸਿਫਤਾਂ ਕਰਦੇ ਜਿਹੜੇ ਨਜ਼ਰ ਆ ਰਹੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਜਿਹੜੇ ਆਨੰਦ ਮਾਣਦੇ ਹੋਏ, ਕਿਉਂਕਿ ਹਰ ਇੱਕ ਚੀਜ਼ ਬਾਰੇ ਜੇਕਰ ਦੱਸਿਆ ਜਾਵੇ ਕਿ ਇਲੈਕਟ੍ਰੋਨਿਕ ਜਿਹੜੀ ਹੈ ਟ੍ਰੇਨ ਹੈ, ਇਲੈਕਟ੍ਰੋਨਿਕ ਜਿਹੜੀ ਹੈ ਬਿਲਕੁਲ ਜਿਹੜੀ ਹੈ ਸੀਟਾਂ ਜਿਹੜੀਆਂ ਬਣੀਆਂ ਹੋਈਆਂ ਨੇ, ਪੂਰੀ ਜਿਹੜੀ ਹੈ ਫੁੱਲ ਏਸੀ ਜਿਹੜੀ ਹੈ ਟ੍ਰੇਨ ਹੈ। ਇਸ ਦੀ ਵਿੰਡੋ ਜਿਹੜੀ ਹੈ ਬਿਲਕੁਲ ਜਿਹੜੀ ਹੈ ਉਹ ਸਟੇਸ਼ਨ ਦੇ ਆਪਣੇ ਆਪ ਇਸ ਦੀਆਂ ਡੋਰ ਜਿਹੜੀ ਹੈ ਓਪਨ ਹੁੰਦੀ ਹੈ। ਸਾਡੇ ਵਿੱਚ ਹੋਰ ਵੀ ਜਿਹੜੇ ਲੋਕ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਕਿੰਨੇ ਸਮੇਂ ਦੇ ਵਿੱਚ ਜਿਹੜੀ ਹੈ ਅੰਮ੍ਰਿਤਸਰ ਤੋਂ ਕਟੜਾ, ਕਟੜਾ ਤੋਂ ਅੰਮ੍ਰਿਤਸਰ ਜਿਹੜੀ ਪਾਸ ਕਰਦੀ ਹੈ ਜੀ?
ये लगभग 5.5 घंटे तक लगभग अमृतसर से कटरा पहुंच जाएगी जी।
ਇਹ ਇੱਕ ਦਿਨ ਦੇ ਵਿੱਚ ਸਫ਼ਰ ਤੈਅ ਕਰਦੇ?
जी, सवेरे कटरा से चलेगी, दोपहर को अमृतसर और शाम को वापस अमृतसर से चल के रात को कटरा में 10 बजे।
ਇਸ ਦੀ ਟਿਕਟ ਕਿੰਨੀ ਹੈਗੀ ਹੈ ਜੀ?
सर, इसकी लगभग अभी 850 रुपये की टिकट है, जिसमें खाना पीना इंक्लूड है।
ਓਕੇ, ਸਭੀ ਜੋ ਟ੍ਰੇਨ ਹੈ ਪੂਰੀ ਇਲੈਕਟ੍ਰੋਨਿਕ ਹੈ?
जी। जी, पूरी जो है वो इलेक्ट्रॉनिक ट्रेन है और एसी ट्रेन है जी।
एक और बड़ी बात है कि जैसे बेरोजगारी बढ़ती जा रही थी और लगता है कि इस ट्रेन की वजह से कई लोगों को जो अपना रोजगार भी मिला हुआ है।
जी जी सर, बहुत से लोगों को इसकी वजह से रोज़गार मिला हुआ है, जैसे डायरेक्ट इनडायरेक्ट दोनों तरीके से।
ਜੀ ਬਿਲਕੁਲ, ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਬਿਆਸ ਸਟੇਸ਼ਨ ਦੀਆਂ, ਜਿੱਥੇ ਕਿ ਲੋਕਾਂ ਨਾਲ ਭਰਵਾਂ ਹੰਗਾਰਾ ਜਿਹੜਾ ਦਿੱਤਾ ਗਿਆ ਤੇ ਟ੍ਰੇਨ ਦਾ ਜਿਹੜਾ welcome ਜਿਹੜਾ ਕੀਤਾ ਗਿਆ। ਤਸਵੀਰ ਜਿਹੜੀ ਆ ਤੁਸੀਂ ਦੇਖ ਸਕਦੇ ਹੋ, ਵੰਦੇ ਭਾਰਤ ਜਿਹੜੀ ਹੈ ਕੁਝ ਹੀ ਸਮੇਂ ਵਿੱਚ ਜਿਹੜੀ ਹੈ ਬਿਆਸੋਂ ਇੱਥੋਂ ਰਵਾਨਾ ਹੋਏਗੀ ਤਾਂ ਅੰਮ੍ਰਿਤਸਰ ਵੱਲ ਨੂੰ ਜਿਹੜੀ ਜਾਏਗੀ। ਦੱਸ ਦਈਏ ਕਿ ਇੱਕ ਹੀ ਦਿਨ ਦੇ ਵਿੱਚ ਜਿਹੜੀ ਹੈ ਟ੍ਰੇਨ ਇਹ ਜਾਂਦੀ ਹੈ। ਇਸ ਦਾ ਜਿਹੜਾ ਨੰਬਰ ਹੈ ਜਿਹੜਾ ਉਹ 240065 ਜਿਹੜਾ ਨੰਬਰ ਹੈ ਇਸ ਦਾ, ਜੋ ਕਿ ਇਸ ਦਾ ਨੰਬਰ ਜਿਹੜਾ ਹੈ ਉਹ ਨੋਟ ਕੀਤਾ ਜਾਵੇ ਤਾਂ ਇਸ ਦਾ ਸਮਾਂ ਜਿਹੜਾ ਹੈ, ਸਮਾਂ ਜਿਹੜਾ ਇਹ 12:20 ਦਾ ਜਿਹੜਾ ਬਿਆਸ ਦਾ ਹੋਊਗਾ, ਤਾਂ ਜਿਹੜਾ ਕਿ ਇਹ 5 ਘੰਟੇ ਦਾ ਜਿਹੜਾ ਸਫ਼ਰ ਜਿਹੜਾ ਤੈਅ ਕਰਦੀ ਹੈ। ਇੱਕ ਦਿਨ ਦੇ ਵਿੱਚ ਹੀ ਜਿਹੜੀ ਹੈ ਟ੍ਰੇਨ ਜਿਹੜੀ ਹੈ ਉਹ ਜੰਮੂ ਤੋਂ ਕਟੜਾ ਜਿਹੜੀ ਹੈ ਇੱਕ ਦਿਨ ਦੇ ਵਿੱਚ ਜਿਹੜੀ ਹੈ ਉਹ ਸਫ਼ਰ ਜਿਹੜਾ ਤੈਅ ਕਰਦੀ ਹੈ। ਇਸੇ ਤਰ੍ਹਾਂ ਜਿਹੜੀਆਂ ਅਪਡੇਟਸ ਹੈ ਜਿਹੜੀਆਂ ਇਹ ਟ੍ਰੇਨ ਦੀਆਂ ਜਾਣਨ ਵਾਸਤੇ ਟ੍ਰੇਨ ਦੀ ਵੈਬਸਾਈਟ ਜਿਹੜੀ ਉਹ ਬਣੀ ਹੋਈ ਹੈ ਤੇ ਉਸ ਦੇ ਉੱਪਰ ਜਿਹੜੀਆਂ ਤੁਸੀਂ ਦੇਖ ਸਕਦੇ ਹੋ। ਕੈਮਰਾ ਪਰਸਨ ਦੇ ਨਾਲ ਵਿਸ਼ਵਜੀਤ ਸਿੰਘ।